ਜੇਕਰ ਤੁਹਾਡੇ ਬੱਚੇ ਛੋਟੇ ਆ ਤੇ ਉਹ ਫੋਨ ਤੇ ਟਾਈਮ ਬਿਤਾਉਂਦੇ ਆ, ਤੇ ਮੈਨੂੰ ਉਹਨਾਂ ਇੱਕ ਥੱਪੜ ਵੀ ਲਾ ਦਿੱਤਾ। ਹੁਣ ਅੱਗੇ ਚੈਟ ਜੀਪੀਟੀ ਨੇ ਜੋ ਜਵਾਬ ਦੇਣਾ ਹੈ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਤੈਨੂੰ ਬਿਨਾਂ ਗੱਲ ਤੋਂ ਕੁੱਟਿਆ ਨਹੀਂ ਜਾ ਸਕਦਾ, ਤੈਨੂੰ ਟੌਰਚਰ ਕੀਤਾ। ਮੈਨੂੰ ਇਹ ਦੱਸ, ਤੂੰ ਹੁਣ ਕੀ ਚਾਹੁੰਦਾ ਹੈ? ਤੁਹਾਡਾ ਬੱਚਾ ਆ ਕੇ ਤੁਹਾਨੂੰ ਕਵੇ ਵੀ ਮੈਨੂੰ ਇਹ ਕਿਹਾ ਗਿਆ ਹੈ ਕਿ ਮੈਂ ਤੁਹਾਨੂੰ ਦੋ ਥੱਪੜ ਲਾਵਾਂ ਜਾਂ ਫਿਰ ਮੈਂ ਤੁਹਾਨੂੰ ਸਜ਼ਾ ਦੇਣੀ, ਆਪਣੀ ਜ਼ਿੰਦਗੀ ਉਹਦੇ ਹਿਸਾਬ ਨਾਲ ਜੀਣੀ ਸ਼ੁਰੂ ਕਰ ਦਿੰਦੇ ਆ। ਅੱਜ ਕੱਲ੍ਹ ਦੀਆਂ ਬੱਚੀਆਂ ਨੇ ਜਿਹੜੀਆਂ ਟੀਨੇਜਰਸ ਨੇ ਜਾਂ ਫਿਰ ਯੰਗ ਅਡਲਟ ਕੁੜੀਆਂ ਨੇ, ਉਹ ਮੈਕਸਿਮਮ ਇਹਨਾਂ ਐਪਸ ਦੇ ਉੱਤੇ ਜਾਂਦੀਆਂ ਨੇ। ਪਰ ਇਹ ਇੱਥੇ ਨੌਕਰੀ ਕਰਦਾ, ਇੰਨੇ ਪੈਸੇ ਕਮਾਉਂਦਾ, ਤੂੰ ਤੇ ਬੜੇ ਮਹਿੰਗੇ ਕੱਪੜੇ ਪਾਉਂਦੀ ਹੈ। Artificial intelligence ਬਈ ਇਸ ਵੇਲੇ ਬਿਲਕੁਲ Trending ਕੀ, ਹਰ ਤਕਰੀਬਨ ਹਰ ਬੰਦੇ ਦੇ ਜ਼ੁਬਾਨ ਤੇ, ਜਿਹਨੂੰ Artificial intelligence ਦੀ ਸਮਝ ਆ। ਜਿਹਨੂੰ ਨਹੀਂ ਸਮਝ ਤੇ ਉਹ ਕਹਿ ਦਿੰਦਾ ਭਈ ਅੱਜ ਕੱਲ੍ਹ ਤੇ ਕਹਿੰਦੇ ਨੇ ਮੋਬਾਈਲ 'ਚ ਉਹ ਚੀਜ਼ ਆ ਗਈ ਆ ਫੋਨ ਦੇ ਵਿੱਚ ਕਿ ਤੁਸੀਂ ਉਹਨੂੰ ਸਵਾਲ ਕਰੋ, ਉਹ ਤੁਹਾਨੂੰ ਜਵਾਬ ਦੇ ਦਿੰਦੀ ਹੈ ਤੇ ਤੁਹਾਡਾ ਮਸਲਾ ਹੱਲ ਹੋ ਜਾਂਦਾ। ਇਸ ਤੇ ਗੱਲ ਕਰਦੇ ਆ ਤੇ ਗੱਲ ਜਿਹੜੀ ਆ ਬੜੀ ਸੰਜੀਦਾ ਨਾਜ਼ੁਕ ਗੱਲ ਆ, ਰਿਸ਼ਤਿਆਂ ਨਾਲ ਜੁੜੀ ਗੱਲ ਆ, ਪਰਿਵਾਰ ਨਾਲ, ਸਾਡੀਆਂ ਪੀੜ੍ਹੀਆਂ ਨਾਲ ਤੇ ਆਉਣ ਵਾਲੀਆਂ ਪੀੜ੍ਹੀਆਂ ਨਾਲ ਜੁੜੀ ਗੱਲ ਆ। ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਹੈ, Media Info Doctor Simran Sidhu YouTube channel, ਇਹਨੂੰ ਅਪਣਾ ਲਓ, ਇਹਨੂੰ ਸਬਸਕ੍ਰਾਈਬ ਕਰ ਲਓ। ਬਸ ਤੁਸੀਂ ਇੱਕ ਵਾਰੀ ਇੱਕ ਉਂਗਲ ਨਾਲ ਸਬਸਕ੍ਰਿਪਸ਼ਨ ਵਾਲਾ ਬਟਨ ਦਬਾਉਣਾ, ਮੈਂ ਵੀ ਖੁਸ਼ ਤੇ ਤੁਹਾਨੂੰ ਯਕੀਨ ਦਿਵਾਉਣੀ ਹੈ ਕਿ ਜਾਣਕਾਰੀ ਮਿਲੇਗੀ। ਔਰ ਹਰ ਵਾਰ ਕੋਸ਼ਿਸ਼ ਰਹਿੰਦੀ ਹੈ ਕਿ ਉਹ ਜਾਣਕਾਰੀ ਲੈ ਕੇ ਆਈਏ ਜਿਹੜੀ ਇਸ ਵੇਲੇ ਟ੍ਰੈਂਡ ਦੇ ਵਿੱਚ ਹੈ ਜਾਂ ਜਿਹੜੀ ਗੱਲਬਾਤ ਚੱਲ ਰਹੀ ਹੈ, ਉਸ ਤੇ ਗੱਲ ਕੀਤੀ ਜਾਵੇ। ਗੱਲ ਕਰਦੇ ਆ A I, Artificial intelligence. ਪਹਿਲਾਂ ਤੇ ਵੱਡਾ ਸਵਾਲ ਆ, ਇਹ ਆਰਟੀਫਿਸ਼ੀਅਲ ਹੈ, ਇਹ ਨਕਲੀ ਹੈ, ਇਹ ਇਨਸਾਨ ਦੀ ਜਗ੍ਹਾ ਲੈਣ ਦੀ ਕੋਸ਼ਿਸ਼ 'ਚ ਹੈ, ਲਈ ਵੀ ਹੈ, ਕਾਫੀ ਜਗ੍ਹਾ ਲੈ ਲਈ ਹੈ, ਪਰ ਬਹੁਤ ਮੈਨੂੰ ਖੁਦ ਨੂੰ ਨਿੱਜੀ ਤੌਰ ਤੇ ਉਮੀਦ ਆ ਕਿ ਜਗ੍ਹਾ ਨਹੀਂ ਲੈ ਸਕਦੀ, ਪਰ ਕੋਸ਼ਿਸ਼ ਪੂਰੀ ਚੱਲ ਰਹੀ ਜੇ। ਗੱਲ ਮੈਂ ਕੀਤੀ ਸੀ ਸ਼ੁਰੂ ਕਿ ਸਾਡੇ ਨਾਲ ਜੁੜੀ ਹੈ, ਸੰਜੀਦਾ ਹੈ ਔਰ ਬੜੀ ਸੋਚਣ ਵਾਲੀ ਗੱਲ ਆ, ਭਾਵਕ ਵੀ ਹੋਵੋਗੇ। ਅਕਸਰ ਤੁਸੀਂ ਦੇਖੋਗੇ, ਤੁਸੀਂ ਕਹੋਗੇ ਜੇਕਰ ਤੁਹਾਡੇ ਬੱਚੇ ਛੋਟੇ ਆ ਤੇ ਉਹ ਫੋਨ ਤੇ ਟਾਈਮ ਬਿਤਾਉਂਦੇ ਆ, ਤੇ ਫਿਰ ਜਦੋਂ ਕਿਤੇ ਉਹ ਤੁਹਾਡੇ ਨਾਲ ਗੱਲ ਕਰਦੇ ਹੋ ਤੇ ਤੁਸੀਂ ਸੋਚੀ ਪੈ ਜਾਂਦੇ ਹੋ, ਭਾਈ ਇਹਨੇ ਤੇ ਬੜੀ ਸਿਆਣੀ ਗੱਲ ਕੀਤੀ ਆ, ਇਹਦੇ ਨਾਲ ਇਹ ਗੱਲ ਕਿੱਥੋਂ ਆਈ, ਕੌਣ ਕਰਦਾ ਜੀ? ਦਰਅਸਲ ਗੱਲ ਇੱਦਾਂ ਹੈ ਕਿ ਸਾਡੇ ਬੱਚੇ ਅੱਜ ਕੱਲ੍ਹ ਚੈਟ ਜੀਪੀਟੀ ਜਾਂ ਫਿਰ A I apps ਬਹੁਤ ਸਾਰੀਆਂ ਨੇ, ਉਹਨਾਂ ਨੂੰ ਮੋਬਾਈਲ ਤੇ ਡਾਊਨਲੋਡ ਕਰ ਲੈਂਦੇ ਤੇ ਫਿਰ ਉਹਨਾਂ ਦੇ ਨਾਲ ਗੱਲਾਂ ਕਰਦੇ ਆ, ਆਪਣੀ ਮੁਸ਼ਕਲ, ਆਪਣਾ ਸਵਾਲ ਉਹਨੂੰ ਦੱਸਦੇ ਆ। ਆ ਮੈਂ ਆਪਣੇ ਜਵਾਕ ਨੂੰ ਡਾਂਟਿਆ ਤੇ ਉਹਨੇ ਚੈਟ ਜੀਪੀਟੀ ਤੇ ਜਾਂ A I app ਤੇ ਪਾਉਣਾ ਹੈ, ਭਈ ਮੇਰੀ ਮਾਤਾ ਨੇ ਮੈਨੂੰ ਅੱਜ ਆਹ ਸ਼ਬਦ ਬੋਲੇ ਆ ਔਰ ਗੁੱਸੇ ਹੋਈ ਹੈ ਤੇ ਮੈਨੂੰ ਉਹਨਾਂ ਇੱਕ ਥੱਪੜ ਵੀ ਲਾ ਦਿੱਤਾ। ਹੁਣ ਅੱਗੇ ਚੈਟ ਜੀਪੀਟੀ ਨੇ ਜੋ ਜਵਾਬ ਦੇਣਾ ਹੈ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਉਹਨੇ ਕਹਿਣਾ ਹੈ ਕਿ ਤੇਰਾ ਮਨੁੱਖੀ ਅਧਿਕਾਰ ਆ, ਤੈਨੂੰ ਬਿਨਾਂ ਗੱਲ ਤੋਂ ਕੁੱਟਿਆ ਨਹੀਂ ਜਾ ਸਕਦਾ, ਤੇਰੇ ਦਿਮਾਗ ਦੇ ਉੱਤੇ ਇਸ ਦਾ ਅਸਰ ਹੋਇਆ, ਤੇਰੇ ਨਾਲ ਤਸ਼ੱਦਦ ਕੀਤਾ ਗਿਆ ਹੈ, ਤੈਨੂੰ ਟੌਰਚਰ ਕੀਤਾ ਹੈ, ਤੈਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਹੈ, ਤੇ ਤੂੰ ਮੈਨੂੰ ਇਹ ਦੱਸ ਤੂੰ ਹੁਣ ਕੀ ਚਾਹੁੰਦਾ ਹੈ? ਹੇ ਪਰਮਾਤਮਾ, ਜੇ ਕਿਤੇ ਬੱਚੇ ਨੂੰ ਨਹੀਂ ਪਤਾ ਤੇ ਉਹਨੇ ਲਿਖ ਦਵੇ ਵੀ ਮੈਂ ਸਜ਼ਾ ਦੇਣੀ ਹੈ, ਤੇ ਫਿਰ ਉਡੀਕਿਓ, ਹੋ ਸਕਦਾ ਹੈ ਤੁਹਾਡਾ ਬੱਚਾ ਆ ਕੇ ਤੁਹਾਨੂੰ ਕਵੇ ਵੀ ਮੈਨੂੰ ਇਹ ਕਿਹਾ ਗਿਆ ਏ ਕਿ ਮੈਂ ਤੁਹਾਨੂੰ ਦੋ ਥੱਪੜ ਲਾਵਾਂ ਜਾਂ ਫਿਰ ਮੈਂ ਤੁਹਾਨੂੰ ਸਜ਼ਾ ਦੇਣੀ ਹੈ। ਉਹ ਉਹਨੇ ਆਪ ਨਹੀਂ ਸੋਚਿਆ, ਉਹਨੂੰ ਕੋਈ ਸਮਝਾ ਰਿਹਾ, ਤੇ ਉਹ ਕੋਈ ਕੌਣ ਹੈ? Artificial intelligence. ਜੀ, ਅਸੀਂ ਕਹਿੰਦੇ ਹਾਂ ਕਿ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਨਾ ਮੋਹ ਪਿਆਰ ਨਹੀਂ ਰਹਿ ਗਿਆ ਤੇ ਕੋਰੇ ਹੋ ਗਏ ਆ। ਅਸੀਂ ਤੇ ਉਸ ਜ਼ਮਾਨੇ ਦੇ ਆ ਜਦੋਂ ਫੋਨ ਡਾਇਲ ਕਰੀਦਾ ਸੀ, ਇੱਕ ਨੰਬਰ ਘੁਮਾਇਆ ਕਰ ਤੇ ਫਿਰ ਦੂਜਾ, ਫਿਰ ਤੀਜਾ, ਫਿਰ ਅਸੀਂ ਆ ਗਏ ਨੱਪ ਨੱਪ ਕੇ ਬਟਨ, ਫਿਰ ਸਾਡੇ ਕੋਲ ਕਾਰਡਲੈਸ ਆਇਆ, ਪੇਜਰ ਆਇਆ, ਫੈਕਸ ਆਈ, ਤੇ ਫਿਰ ਆ ਭਾਰਾ ਵੱਡਾ ਮੋਬਾਈਲ। ਤੇ ਜਿਹੜਾ ਅੱਜ ਦਾ ਮੋਬਾਈਲ ਆ, ਉਹ ਜੰਮਦੇ ਜਵਾਕ ਦੇ ਲਾਗੇ ਵੀ ਪਿਆ ਹੁੰਦਾ। ਤੇ ਕਿਤੇ ਤੁਸੀਂ ਦੇਖਿਓ, ਜਿੱਥੇ ਕਿਤੇ ਛੋਟੇ ਬੱਚੇ ਆ, ਅਬਜ਼ਰਵ ਕਰਕੇ ਦੇਖਿਓ ਕਿ ਤੁਸੀਂ ਜਦੋਂ ਉਹ ਬੱਚੇ ਦੇ ਕੋਲ ਮੋਬਾਈਲ ਰੱਖੋਗੇ ਤੇ ਉਹਦੇ ਤੇ ਉਂਗਲਾਂ ਮਾਰੇਗਾ। ਉਂਗਲਾਂ ਮਾਰਨੀਆਂ ਉਹਨੇ ਤੁਹਾਡੇ ਤੋਂ ਸਿੱਖੀਆਂ, ਤੇ ਰੱਬ ਨਾ ਕਰੇ ਉਂਗਲ ਮਾਰਿਆ ਜੇਕਰ ਕੋਈ ਉੱਤੇ ਵੀਡੀਓ ਆ ਗਈ ਤੇ ਉਹਦੇ ਵਿੱਚ ਇਨਵੋਲਵ ਹੋ ਜਾਏਗਾ। ਜੇਕਰ ਉਹ ਗੱਲਾਂ ਜਿਹੜਾ ਅਸੀਂ ਕਹਿੰਦੇ ਆ ਕਿ ਅਸੀਂ ਤੇ ਉਹਨੂੰ ਪੋਇਮਾਂ ਲਾਤੀਆਂ ਸੀ, ਅਸੀਂ ਉਹਨੂੰ ਕਾਰਟੂਨ ਲਾਤੇ ਸੀ, ਅਸੀਂ ਉਹਨੂੰ ਬਾਣੀ ਲਾਈ ਹੈ, ਉਹਨੂੰ ਆਪਣੇ ਨਾਲ ਗੱਲ ਕਰਨ ਲਈ ਇੱਕ ਹੋਰ ਪਾਰਟਨਰ ਮਿਲ ਗਿਆ ਜਿਹੜਾ ਮੋਬਾਈਲ 'ਚ ਆ। ਤੇ ਜੇ ਪਾਰਟਨਰ ਉਹ ਹੋਵੇ ਜਿਹੜੀ ਇੱਕ ਇੰਟੈਲੀਜੈਂਸ ਆ, ਉਹ ਜਦੋਂ ਤੁਹਾਡੇ ਫੋਨ ਦੇ ਹਿਸਾਬ ਨਾਲ ਚੱਲੇਗੀ। ਇਹ ਚੀਜ਼ ਜ਼ਰੂਰ ਯਾਦ ਰੱਖਿਓ ਕਿ ਜੋ ਕੁਝ ਵੀ ਹਦਾਇਤਾਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ, ਜੇ ਐਲਗੋਰਿਦਮ ਦੇ ਹਿਸਾਬ ਨਾਲ ਤੁਹਾਨੂੰ ਸਾਰੀ ਚੋਇਸ ਅੱਗੇ ਵੀਡੀਓਜ਼ ਦੀ ਆਈ ਜਾਂਦੀ ਹੈ, ਤੇ ਤੁਹਾਡਾ ਡਾਟਾ ਵੀ ਉੱਥੇ ਹੈ ਜਿਹਦੇ ਤੋਂ ਹਿਸਾਬ ਲਾ ਕੇ ਤੁਹਾਨੂੰ Artificial intelligence ਨੇ ਜਵਾਬ ਦੇਣੇ ਆ। ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਜੋ ਦੇਖਿਆ ਗਿਆ, ਜਿਹੜੀ ਰਿਸਰਚ ਚੱਲ ਰਹੀ ਹੈ ਔਰ ਬੜੀ ਹੈਰਾਨ ਕਰਨ ਵਾਲੀ ਰਿਸਰਚ ਹੈ ਕਿ ਜਦੋਂ ਇਹ ਐਪਸ ਆਉਂਦੀਆਂ ਨੇ, ਉਹਦੇ ਉੱਤੇ ਯੰਗ ਬੱਚੇ, ਟੀਨੇਜਰ ਬੱਚੇ ਜਾਂ ਯੰਗ ਅਡਲਟਸ ਜਾਂ ਮੈਚਿਓਰਡ ਵੀ ਬਹੁਤ ਸਪੀਡ ਤੇ ਮੈਂਬਰ ਬਣਦੇ ਆ। ਕੁਝ ਇੱਕ ਪੇਡ ਨੇ, ਉਹ ਮੈਂਬਰ ਬਣਦੇ ਆ। ਜਦੋਂ ਉਹ ਮੈਂਬਰ ਬਣ ਜਾਂਦੇ ਨੇ, ਉਹਦੇ ਬਾਅਦ ਉਹ ਆਪਣੀ ਜ਼ਿੰਦਗੀ ਉਹਦੇ ਹਿਸਾਬ ਨਾਲ ਜਿਊਣੀ ਸ਼ੁਰੂ ਕਰ ਦਿੰਦੇ ਆ। ਉਹ ਆਪਣੀਆਂ ਤਸਵੀਰਾਂ ਅਪਲੋਡ ਕਰਦੇ ਨੇ, ਉਹ ਆਪਣੇ ਬਾਰੇ ਦੱਸਦੇ ਆ। ਇੱਥੋਂ ਤੱਕ ਕਿਹਾ ਗਿਆ ਕਿ ਅੱਜ ਮੈਂ ਸਵੇਰੇ ਬਸ ਇੰਨਾ ਕੁ ਖਾਧਾ, ਮੇਰਾ ਜੀਅ ਨਹੀਂ ਕੀਤਾ ਰੋਟੀ ਖਾਣ ਨੂੰ, ਮੇਰਾ ਜੀਅ ਕਿਉਂ ਨਹੀਂ ਕੀਤਾ? ਤੇ ਚੈਟ ਜੀਪੀਟੀ ਜਾਂ Artificial intelligence ਅੱਗੋਂ ਇਹ ਦੱਸਦੀ ਹੈ ਕਿ ਸ਼ਾਇਦ ਕੱਲ੍ਹ ਤੂੰ ਇਸ ਗੱਲ ਤੋਂ ਪਰੇਸ਼ਾਨ ਸੀ ਕਿਸੇ ਤੋਂ, ਜਾਂ ਪਿਛਲੇ ਹਫਤੇ ਤੂੰ ਠੀਕ ਨਹੀਂ ਸੀ, ਤੈਨੂੰ ਅੱਜ ਵੀ ਥਕਾਵਟ ਹੋ ਗਈ ਹੈ, ਜਾਂ ਫਿਰ ਅੱਜ ਤੂੰ ਬਹੁਤ ਦੂਰ ਕੰਮ ਕੀਤਾ ਜਾਂ ਬਹੁਤ ਦੇਰ ਤੱਕ ਕੰਮ ਕੀਤਾ ਤੇ ਤੂੰ ਤਾਂ ਨਹੀਂ ਖਾਧਾ। ਜੇਕਰ ਤੂੰ ਇਹ ਨਹੀਂ ਖਾਧਾ, ਤੇਰਾ ਕੁਝ ਮਿੱਠਾ ਖਾਣ ਦਾ ਮਨ ਹੈ, ਤੂੰ ਕੋਈ ਫਰਾਈਡ, ਤੂੰ ਕੋਈ ਫਾਸਟ ਫੂਡ ਖਾਣਾ? ਇਹ ਨਾ ਸੋਚਿਓ ਕਿ ਉਹਨੇ ਮਾਂ ਦੀ ਥਾਂ ਲੈ ਲਈ ਹੈ। ਉਹਨੇ ਤੁਹਾਡੇ ਮੋਬਾਈਲ ਚੋਂ ਹਿਸਾਬ ਲਾ ਲਿਆ ਹੈ ਕਿ ਤੁਸੀਂ ਕਿਹੜੇ ਆਰਡਰ ਕਰਦੇ ਹੋ, ਖਾਣ ਦੀਆਂ ਗੱਲਾਂ ਕੀ ਕਰਦੇ ਹੋ, ਕਿਹੜੀਆਂ ਤੁਸੀਂ ਖਾਣ ਦੀਆਂ YouTube, Insta, Snapchat, ਇਹ ਉਹ ਬਲਾ ਬਲਾ ਉੱਥੇ ਦੇਖਦੇ ਹੋ। ਉਹਦੇ ਤੋਂ ਹਿਸਾਬ ਲਾ ਕੇ ਉਹਨੇ ਤੁਹਾਨੂੰ ਚੋਇਸਸ ਦੇ ਦਿੱਤੀਆਂ ਨੇ। ਕਹਿਣ ਤੋਂ ਭਾਵ ਇਹ ਕਿ ਤੁਸੀਂ ਇਹ ਸੋਚੋ ਕਿ ਤੁਹਾਨੂੰ ਬਿਲਕੁਲ ਸਹੀ ਰਾਏ ਦਿੱਤੀ ਜਾ ਰਹੀ ਹੈ, ਇਹ ਸੱਚ ਨਹੀਂ ਹੈ। ਬਹੁਤ ਹੱਦ ਤੱਕ ਤੁਸੀਂ ਕਹਿ ਸਕਦੇ ਹੋ ਕਿ ਤੁਹਾਨੂੰ ਸਹੀ ਲੱਗ ਰਹੀ ਹੈ, ਪਰ ਇਨਸਾਨੀਅਤ ਦੇ ਤੌਰ ਤੇ ਜਾਂ ਬਤੌਰ ਇਨਸਾਨ ਹੁੰਦਿਆਂ ਇਹ ਤੁਹਾਡੇ ਲਈ ਗਲਤ ਹੋ ਸਕਦੀ ਹੈ। ਸਟੱਡੀ ਕੀਤੀ ਗਈ ਤੇ ਦੇਖਿਆ ਗਿਆ ਕਿ ਅੱਜ ਕੱਲ੍ਹ ਦੀਆਂ ਬੱਚੀਆਂ ਨੇ ਜਿਹੜੀਆਂ ਟੀਨੇਜਰਸ ਨੇ ਜਾਂ ਫਿਰ ਯੰਗ ਅਡਲਟ ਕੁੜੀਆਂ ਨੇ, ਉਹ ਮੈਕਸਿਮਮ ਇਹਨਾਂ ਐਪਸ ਦੇ ਉੱਤੇ ਜਾਂਦੀਆਂ ਨੇ ਔਰ ਉਹ ਜਿਹੜੀਆਂ ਪਹਿਲੋਂ ਕਿਤੇ ਸਹੇਲੀਆਂ ਦੇ ਨਾਲ ਗੱਲਾਂ ਕਰ ਲੈਂਦੀਆਂ ਸੀਗੀਆਂ, ਦੁੱਖ ਸੁੱਖ ਫੋਲਦੀਆਂ ਸੀਗੀਆਂ, ਉਹ ਸਾਰੇ ਦੁੱਖ ਸੁੱਖ ਜਿਹੜੇ ਆ ਉਹ ਹੁਣ Artificial intelligence ਉਹਨਾਂ ਦੇ ਸਾਰੇ ਮਸਲੇ ਹੱਲ ਕਰਦੀ ਹੈ। ਇੱਥੋਂ ਤੱਕ ਵੇਖਿਆ ਗਿਆ, ਸਟੱਡੀ ਕੀਤੀ ਗਈ ਕਿ ਮੈਨੂੰ ਫਲਾਂ ਫਲਾਂ ਦੇ ਨਾਲ, ਜਿਹੜੇ ਸਾਡੇ ਫੋਰਨ ਕੰਟਰੀਜ਼ ਦੇ ਵਿੱਚ ਜਿਸ ਤਰ੍ਹਾਂ ਦੀ ਰਹਿਣੀ ਸਹਿਣੀ ਹੈ, ਕਿ ਮੇਰਾ ਬਹੁਤ ਕਰੀਬੀ ਹੈ, ਮੇਰਾ ਬਹੁਤ ਅੱਛਾ ਦੋਸਤ ਵੀ ਹੈ ਤੇ ਮੈਨੂੰ ਉਸ ਦੇ ਨਾਲ ਮੁਹੱਬਤ ਵੀ ਹੈ, ਕੀ ਮੈਂ ਉਸ ਦੇ ਨਾਲ ਵਿਆਹ ਕਰ ਲਾਂ? ਤੇ ਅੱਗੋਂ Artificial intelligence ਇਹ ਦੱਸਦੀ ਹੈ ਵੀ ਉਹ ਵਿਆਹ ਕਰ ਲਾ, ਤੈਨੂੰ ਲੱਗਦਾ ਹੈ ਕਿ ਤੇਰੇ ਨਾਲ ਬਹੁਤ ਇਮੋਸ਼ਨਲ ਆ, ਪਰ ਜਿਹੜੀ ਉਹਨੇ ਆ ਤੇਰੇ ਨਾਲ ਗੱਲਾਂ ਕੀਤੀਆਂ ਨੇ ਨਾ, ਉਹ ਹੋ ਸਕਦਾ ਹੈ ਕਿ ਉਹ ਤੈਨੂੰ ਛੱਡ ਦੇਵੇ। ਇਹ ਹੋ ਸਕਦਾ ਹੈ ਕਿ ਜੇਕਰ ਤੂੰ ਇਸ ਦੇ ਨਾਲ ਵਿਆਹ ਵੀ ਕਰ ਲੈਨੀ ਹੈ, ਪਰ ਇਹ ਇੱਥੇ ਨੌਕਰੀ ਕਰਦਾ, ਇੰਨੇ ਪੈਸੇ ਕਮਾਉਂਦਾ, ਤੂੰ ਤੇ ਬੜੇ ਮਹਿੰਗੇ ਕੱਪੜੇ ਪਾਉਂਦੀ ਹੈ, ਤੇ ਤੈਨੂੰ ਤੇਰਾ ਉਹਦੇ ਨਾਲ ਗੁਜ਼ਾਰਾ ਨਾ ਹੋਵੇ। ਜਿਹੜੀ ਗੱਲ ਮੈਂ ਕੀਤੀ ਹੈ ਤੁਸੀਂ ਆਪ ਸਮਝ ਗਏ ਹੋਵੋਗੇ।
ਕਿਸ ਹੱਦ ਤੱਕ ਇਹ ਜਾਇਜ਼ ਆ ਜਾਂ ਕਿੰਨਾ ਪ੍ਰੈਕਟੀਕਲ ਹੋਣ ਦੀ ਲੋੜ ਆ ਕਿ ਇਹਦੇ ਨਾਲ ਪਰਿਵਾਰ ਬੱਝੇ ਰਹਿਣਗੇ, ਕਿ ਪਰਿਵਾਰ ਖਾਸ ਕਰਕੇ ਜਿਹੜਾ ਸਾਡੇ ਸਮਾਜ 'ਚ ਕਿਤੇ ਨਾ ਕਿਤੇ ਕਲੈਕਟਿਵਿਜ਼ਮ ਆ, ਅਸੀਂ ਪਰਿਵਾਰ 'ਚ ਰਹਿੰਦੇ ਆ, ਪਰਿਵਾਰਵਾਦ ਦੀ ਗੱਲ ਕਰਦੇ ਆ, ਅਸੀਂ ਕਿੰਨਾ ਇੰਡੀਵਿਜੂਅਲਿਜ਼ਮ 'ਚ ਚਲੇ ਜਾਵਾਂਗੇ। ਜਦੋਂ ਇੰਡੀਵਿਜੂਅਲਿਜ਼ਮ ਦੀ ਗੱਲ ਕਰਦੇ ਆ ਤਾਂ ਫੋਰਨ ਕੰਟਰੀਜ਼ ਦੇ ਵਿੱਚ ਇੰਡੀਵਿਜੂਅਲਿਜ਼ਮ ਹੀ ਆ, ਲੇਕਿਨ ਜਦੋਂ ਤੁਹਾਡਾ ਬਤੌਰ ਇਕੱਲੇ ਇੰਡੀਵਿਜੂਅਲਿਜ਼ਮ 'ਚ ਰਹਿੰਦਿਆਂ ਤੁਹਾਨੂੰ ਮਸ਼ੀਨ ਕੰਟਰੋਲ ਕਰ ਲਵੇ ਤੇ ਉਹ ਕਿੰਨਾ ਨੁਕਸਾਨਦੇਹ ਹੋ ਜਾਏਗਾ। ਤੁਹਾਨੂੰ ਤੇ ਆਪਣੇ ਲਾਗੇ ਖੜੇ ਬੰਦੇ ਦਾ ਤੁਸੀਂ ਦੁੱਖ ਵੀ ਨਹੀਂ ਸੁਣਨਾ ਚਾਹੋਗੇ, ਤੁਸੀਂ ਉਹਨੂੰ ਵੀ ਇਹ ਸਲਾਹ ਦਓਗੇ। ਮੈਨੂੰ ਯਾਦ ਹੈ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਮੇਰੇ ਹੀ ਇੱਕ ਕਲੀਗ ਨੇ ਮੈਨੂੰ ਇਹ ਕਿਹਾ ਕਿ ਤੁਸੀਂ Artificial intelligence ਦੇ ਵਿੱਚੋਂ ਸਰਚ ਕਰਕੇ ਦੇਖੋ, ਤੁਹਾਨੂੰ ਲੱਭ ਜਾਏਗਾ ਜਿਹੜਾ ਡਾਟਾ ਚਾਹੀਦਾ। ਤੇ ਮੈਂ ਕਿਹਾ ਨਹੀਂ ਨਹੀਂ, ਅਸੀਂ ਬੱਚਿਆਂ ਨੂੰ ਥੋੜਾ ਕਹਿ ਰਹੇ ਹਾਂ ਕਿ ਇਹ ਤੋਂ ਪਰੇ ਰਹੋ, ਤੁਸੀਂ ਕਿਤਾਬਾਂ ਦੇ ਵਿੱਚੋਂ ਸਹੀ ਡਾਟਾ ਲਓ। ਤੇ ਮੈਨੂੰ ਇਹ ਕਿਹਾ ਕਿ ਨਹੀਂ, ਤੁਸੀਂ ਇੱਕ ਦਵਾਈ ਦਾ ਨਾਂ ਪਾਓ ਤੇ ਉਹਨੂੰ ਉਹਦੇ ਬਾਰੇ ਪੁੱਛੋ ਤੇ ਉਹ ਦੇਖੋ ਵੀ ਉਹ ਸਿਹਤ ਤੇ ਕਿੱਥੇ ਕਿੱਥੇ ਅਸਰ ਕਰਦੀ ਹੈ। ਮੈਨੂੰ ਬਹੁਤ ਚੰਗਾ ਲੱਗਾ ਕਿ ਉਹਨੇ ਤੇ ਬਹੁਤ ਡਿਟੇਲ ਦੇ ਵਿੱਚ ਦੱਸ ਦੇਣਾ। ਪਰ ਇਹ ਚੀਜ਼ ਮੈਨੂੰ ਚੰਗੀ ਲੱਗੀ ਤੇ ਮੈਂ ਸਮਝਿਆ, ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪਣਾ ਇਲਾਜ ਆਪ ਕਰ ਲੈਣਾ, ਡਾਕਟਰ ਦੀ ਲੋੜ ਨਹੀਂ। ਦੂਸਰੇ ਪਾਸੇ ਇਹੀ ਚੀਜ਼ ਜਦੋਂ ਇੱਕ ਇੰਡੀਵਿਜੂਅਲ ਆਪਣੇ ਸਾਰੇ ਨਿੱਜੀ ਸਵਾਲ ਆਪਣੇ ਮਾਂ-ਬਾਪ ਦੇ ਨਾਲ ਗੱਲ ਹੀ ਨਹੀਂ ਕਰੇਗਾ, ਆਪਣੇ ਭੈਣ ਭਰਾਵਾਂ ਨਾਲ ਗੱਲ ਹੀ ਨਹੀਂ ਕਰੇਗਾ, ਉਹ ਮੋਬਾਈਲ ਨਾਲ ਗੱਲ ਕਰੇਗਾ, ਤੇ ਫਿਰ ਹੋ ਸਕਦਾ ਹੈ ਕਿ ਉਹ ਇੱਕ ਗਲਤ ਰਾਹ ਤੇ ਤੁਰ ਪਿਆ। ਜਦੋਂ ਉਸ ਦਾ ਮਾਨਸਿਕ ਤੌਰ ਤੇ, ਜਿਸਮਾਨੀ ਤੌਰ ਤੇ ਨੁਕਸਾਨ ਹੋਏਗਾ, ਉਸ ਵੇਲੇ ਇਨਸਾਨ ਨੇ ਕੰਮ ਆਉਣਾ ਹੈ, ਉਸ ਵੇਲੇ ਮੋਬਾਈਲ ਜਾਂ Artificial intelligence ਨੇ ਕੰਮ ਨਹੀਂ ਆਉਣਾ। ਬਸ ਇਸੇ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ। ਤੁਹਾਨੂੰ ਲੱਗੇ ਕਿ ਇਹ ਠੀਕ ਹੈ ਤੇ ਕਮੈਂਟਸ ਦੇ ਵਿੱਚ ਹਾਂ ਪੱਖੀ ਲਿਖਿਓ। ਤੁਹਾਨੂੰ ਕੋਈ ਆਪਣੀ ਨਿੱਜੀ ਰਾਏ ਦੇਣੀ ਹੈ ਤੁਸੀਂ, ਜਾਂ ਤੁਹਾਡੇ ਨਾਲ ਕੁਝ ਹੋਇਆ ਵਾਪਰਿਆ, ਤੁਸੀਂ ਉਹ ਦੱਸਣਾ, ਕਮੈਂਟ ਜ਼ਰੂਰ ਕਰਿਓ। ਇਸ ਦੇ ਨਾਲ ਹੀ ਮੈਨੂੰ ਸਿਮਰਨ ਨੂੰ ਦਿਓ ਇਜਾਜ਼ਤ। ਧੰਨਵਾਦ। ਯਾਦ ਰੱਖਿਓ, ਸਬਸਕ੍ਰਾਈਬ ਜ਼ਰੂਰ ਕਰਿਓ।